ਹਾਂਜੀ ਮਾਨਜੋਗ ਐਸਐਸਪੀ ਸਾਹਿਬ ਦੇ ਦਿਸਾਨ ਅਧਿਸ਼ਾਣ ਦੇ ਹਾਂ ਸਾਡੇ ਐਸੇ ਗਰਮੀਤ ਸਿੰਘਾ ਚੌਕੀਵਰ ਦੁਆਣ ਉਹਨੂੰ ਮਕੂਰੀ ਬਲੀ ਸੀ ਕਿ ਵੀ ਦੋ ਮੋਟਰਸਾਈਕਲ ਸਵਾਰ ਹੈ ਉਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ ਮਕੂਰੀ ਦੇ ਅਧਾਰ ਤੇ ਉਹਨੇ ਨਾਕਾਬੰਦੀ ਕੀਤੀ ਦੌਰਾਨੇ ਨਾਕਾਬੰਦੀ ਜਿਸ ਤਰ੍ਹਾਂ ਮਕੂਰੀ ਹੋਈ ਸੀ ਉਸ ਤਰ੍ਹਾਂ ਦੋ ਆਦਮੀਆਂ ਨੇ ਰੋਕੇ ਕ੍ਰਿਸ਼ਨ ਸਿੰਘ ਐ ਕਬਲਵੀਰ ਸਿੰਘਾ ਉਹਨਾਂ ਨੂੰ ਚੈੱਕ ਕੀਤਾ ਉਹ ਉਹਨਾਂ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਕੀਤੀ ਪੁੱਛਗਿੱਛ ਤੋਂ ਦੋ ਬੰਦੇ ਸੀਗੇ ਇੱਕ ਤਾਂ ਕ੍ਰਿਸ਼ਨ ਸਿੰਘ ਐ ਮਾਲਾ ਪਿੰਡ ਹੈਗਾ ਮਾਲਾ ਕਲਾ ਮੋਗੇ ਦਾ ਤੇ ਇੱਕ ਦੇ ਨਾਲ ਬਲਵੀਰ ਸਿੰਘ ਹੈ ਇਹ ਪਥਰਾਲੇ ਪਿੰਡ ਦਾ ਹੈਗਾ ਉਹ ਦਰਾਨੇ ਪੁੱਛ ਵਿੱਚ ਜਿਹੜਾ ਉਹਨੇ ਕ੍ਰਿਸ਼ਨ ਸਿੰਘ ਨੇ ਇੱਕ ਦੱਸਿਆ ਵੀ ਇੱਕ ਮੇਰੇ ਕੋਲ ਮੋਟਰਸਾਈਕਲ ਹੋਰ ਆ ਚੋਰੀ ਦਾ ਹੋਰ ਕਵਰ ਕਰ ਆ ਲਿਆ ਤੇ ਉਹਨੇ ਇੱਕ ਬੰਦਾ ਵੀ ਦੱਸਿਆ ਸਾਨੂੰ ਜੀਵਨ ਸਿੰਘ ਆ ਉਹਦਾ ਨਾਮ ਹੈਗਾ ਦਵਿੰਦਰਜੀਤ ਸਿੰਘ ਉਹ ਉਹਨੇ ਦੱਸਿਆ ਵੀ ਸਾਡਾ ਸਾਥੀ ਹੈ ਦਵਿੰਦਰਜੀਤ ਸਿੰਘ ਤੋਂ ਹੋਈ ਸੀ ਇੱਕ ਮੋਟਰਸਾਈਕਲ ਪਰ ਕਵਰ ਕਰ ਆ ਲਿਆ ਉਹ ਵੀ ਚੋਰੀ ਦਾ ਸੀ ਇਸੇ ਲੜੀ ਦੇ ਤਹਿਤ ਜਦੋਂ ਉਹਨੂੰ ਸ਼ਕਤੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਕ੍ਰਿਸ਼ਨ ਸਿੰਘ ਨੇ ਸਾਨੂੰ ਦੋ ਮੋਟਰਸਾਈਕਲ ਆ ਮਤਲਬ ਹੋਰ ਉਹਨੇ ਦੱਸਿਆ ਜਿੱਥੇ ਉਹਨੇ ਲਕਾਸ਼ ਪਾ ਕੇ ਰੱਖਿਆ ਹੋਰ ਕਵਰ ਕਰਾਤੇ ਕੁੱਲ 5 ਮੋਟਰਸਾਈਕਲ ਚੋਰੀ ਦੇ ਅਸੀਂ ਇਹਨਾਂ ਦੁਬਾਰਾ ਕਵਰ ਕਰਾਏ ਸਰ ਜੇ ਗੱਲ ਕਰੀ ਕਿੰਨੇ ਟਾਈਮ ਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅਣਜਾਣ ਦੇ ਰਹੀ ਸੀ ਜਿਹੜਾ ਕ੍ਰਿਸ਼ਨ ਸਿੰਘ ਆਏ ਤੇ ਕਾਫੀ ਪਹਿਲਾਂ ਵੀ ਚੋਰੀ ਦੇ ਮੁਕਾਦਮੇ ਦਰਜਾ ਮੋਗੇ ਜ਼ਿਲ੍ਹੇ 'ਚ ਹੈ ਫਰੀਦਕੋਟ 'ਚ ਹੈ ਚਾਰ ਮੁਕਾਦਮੇ ਦਰਜਾ ਹੈ ਕਾਫੀ ਸਮੇ ਤੋਂ ਹੀ ਇਸ ਵਾਰ ਕੰਮ ਚ ਲੱਗਿਆ ਹੋਇਆਗਾ ਇਸ ਕਰਕੇ ਇਹਦਾ ਜਿਹੜਾ ਪਿਛਲਾ ਰਿਕਾਰਡ ਅਸੀਂ ਦੇਖਿਆਗਾ ਉਹ ਬਾੜਾ ਹੈਗਾ ਚੋਰੀ ਦੇ ਮੁਕਾਦਮੇ ਦਰਜ ਹੈਗੇ ਤੇ ਸਾਰੇ ਇਜ਼ੀ ਮਨੂ ਕੀ ਕਰਦੇ ਸੀ ਕਿ ਕੋਈ ਨਸ਼ਾ ਪੱਤੇ ਦੇ ਵੀ ਆ ਨੀ ਜਿਹੜਾ ਇਹ ਕ੍ਰਿਸ਼ਨ ਸਿੰਘ ਹੈ ਇਹ ਨਸ਼ੇ ਕਰਦਾਗਾ ਬਲਵੀਰ ਸਿੰਘ ਵੀ ਨਸ਼ੇ ਕਰਦਾਗਾ ਇਹ ਨਸ਼ੇ ਦੀ ਪੂਰਤ ਲਈ ਆਪਦੀ ਇਸ ਤਰ੍ਹਾਂ ਦੀਆਂ ਚੋਲਣਾਂ ਪੰਜਾਬ ਦੇਦੇ ਸੀ ਤੇ ਰਹਿਣ ਵਾਲੇ ਸਾਰੇ ਬਠਿੰਡਾ ਦੇ ਏਰੀਆ ਦੇ ਹੀ ਹੈ ਨਹੀਂ ਜਿਹੜਾ ਕ੍ਰਿਸ਼ਨ ਸਿੰਘ ਹੈ ਬਾਲਾ ਕਲਾਂ ਪਿੰਡ ਹੈ ਤੇ ਜਿਹੜਾ ਬਲਵੀਰ ਸਿੰਘ ਹੈ ਇਹਦਾ ਪਿੰਡ ਪਥਰਾਲਾ ਜ਼ਿਲ੍ਹਾ ਬਠਿੰਡੇ ਚ ਹੈ ਤੇ ਤੀਜਾ ਦਵਿੰਦਰਜੀਤ ਸਿੰਘ ਹੈ ਇਹਦਾ ਪਿੰਡ ਹੈਗਾ ਹੈਗਾ ਜੀਵਣ ਸਿੰਘ ਵਾਲਾ ਥਾਣਾ ਤਰੋੜੀ ਸਬਜ ਇਹਨੂੰ ਮਾਂਜੋ ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਹਾਂਜੀ ਮਾਂਜੋ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲਿਆ ਸੀ ਦਰਾਨੇ ਰਿਮਾਂਡ ਹੀ ਸਾਨੂੰ ਹੈ ਜਿਹੜੇ ਤਿੰਨ ਮੋਟਰਸਾਈਕਲ ਹੋਰ ਮਿਲੇਗੇ ਸਰ ਇਸ ਤਰ੍ਹਾਂ ਦੇ ਜਿਹੜੇ ਚੋਰੀ ਦੀ ਵਾਰਤਾ ਤੱਕ ਅੰਜਾਮ ਦੇ ਰਿਹਾ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਤਾਂ ਮੈਸੇਜ ਸਾਡਾ ਸਖਤੀ ਨਾਲ ਤਾੜਨਾ ਕਰਦੇ ਹਾਂ ਅਸੀਂ ਵੀ ਇਸ ਤਰ੍ਹਾਂ ਦਾ ਕੰਮ ਛੱਡ ਜਾਓ ਤੇ ਨਹੀਂ ਇਸ ਤਰ੍ਹਾਂ ਦਾ ਹੀ ਤੁਹਾਨੂੰ ਸਲਾਖਾਂ ਵਿੱਚ ਭੇਜਾਂਗੇ ਜੀ